ਵਿਸ਼ੇਸ਼ ਇਜਲਾਸ ਦਾ ਅੱਜ ਆਖਰੀ ਦਿਨ ਹੈ। ਅੱਜ ਦੱਸੇ ਕਿ ਕਾਫੀ ਹੰਗਾਮੇਦਾਰ ਹੋ ਸਕਦਾ ਹੈ ਸੈਸ਼ਨ, ਕਿਉਂਕਿ ਬੇਅਦਬੀ ਦੇ ਬਿੱਲ ਤੇ ਵੱਡੀ ਬਹਿਸ ਹੋਣੀ ਹੈ ਅੱਜ ਸੈਸ਼ਨ ਦੇ ਵਿੱਚ। ਸੋ ਦੱਸੇ ਕਿ ਵਿਰੋਧੀ ਜੋ ਹੈ ਇੱਥੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਸੋ ਬੀਤੇ ਦਿਨ ਦੱਸੇ ਕਿ ਸੀਐਮ ਮਾਨ ਦੇ ਵੱਲੋਂ ਸੈਸ਼ਨ ਦੇ ਵਿੱਚ ਜੋ ਹੈ ਬੇਅਦਬੀ ਤੇ ਬਿੱਲ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਚਰਚਾ ਦਾ ਵੀ ਸਮਾਂ ਦਿੱਤਾ। ਲੇਕਿਨ ਇੱਥੇ ਦੱਸੇ ਕਿ ਵਿਰੋਧੀਆਂ ਦੇ ਵੱਲੋਂ, ਕਾਂਗਰਸੀ ਲੀਡਰਾਂ ਦੇ ਵੱਲੋਂ ਤੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਸ ਤੇ ਜੋ ਹੈ ਚਰਚਾ ਕਰਨ ਦੇ ਲਈ ਫਿਲਹਾਲ ਸਮਾਂ ਚਾਹੀਦਾ ਹੈ। ਤਾਂ ਉਹਨਾਂ ਕਿਹਾ ਕਿ ਖਰੜਾ ਜੋ ਹੈ ਅੱਜ ਪੇਸ਼ ਕੀਤਾ ਗਿਆ ਹੈ ਤੇ ਜਿਸ ਤੋਂ ਬਾਅਦ ਦੱਸੇ ਕਿ ਉਹਨਾਂ ਕਿਹਾ ਕਿ ਸਾਨੂੰ ਇਸ ਮੁੱਦੇ ਤੇ ਬਹਿਸ ਕਰਨ ਦੇ ਲਈ ਸਮਾਂ ਚਾਹੀਦਾ ਹੈ। ਤਾਂ ਜਿਸ ਤੋਂ ਬਾਅਦ ਦੱਸੇ ਕਿ ਹੁਣ ਅੱਜ ਜਿਹੜਾ ਹੈ ਇਸ ਬੇਅਦਬੀ ਦੇ ਬਿੱਲ ਉੱਤੇ ਚਰਚਾ ਹੋਵੇਗੀ ਤੇ ਉਸ ਤੋਂ ਬਾਅਦ ਜੋ ਹੈ ਬਿੱਲ ਪਾਸ ਕਰ ਦਿੱਤਾ ਜਾਵੇਗਾ। ਸੋ ਦੱਸੀਏ ਕਿ ਇਸ ਦੌਰਾਨ ਜੋ ਹੈ ਵੱਡੀ ਬਹਿਸ ਹੋਣ ਦੇ ਆਸਾਰ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਵਿਰੋਧੀ ਜੋ ਹੈ ਇੱਥੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਸੋ ਬੀਤੇ ਦਿਨ ਵੀ ਦੱਸੇ ਕਿ ਜਦੋਂ ਸੈਸ਼ਨ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਇਹ ਬਿੱਲ ਜੋ ਹੈ ਪੇਸ਼ ਕੀਤਾ ਗਿਆ ਤਾਂ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਸ ਮੁੱਦੇ ਤੇ ਬਹਿਸ ਕਰਨ ਦੇ ਲਈ ਸਮਾਂ ਚਾਹੀਦਾ ਹੈ। ਤਾਂ ਇਸ ਤੋਂ ਬਾਅਦ ਦੱਸੇ ਕਿ ਸੀਐਮ ਮਾਨ ਦੇ ਵੱਲੋਂ ਉਹਨਾਂ ਨੂੰ ਇਹ ਜਵਾਬ ਦਿੱਤਾ ਗਿਆ ਕਿ ਹਰ ਬੱਚਾ ਜਾਣਦਾ ਹੈ ਇਸ ਮੁੱਦੇ ਦੇ ਬਾਰੇ ਤੇ ਕਾਂਗਰਸ ਵੀ ਪੰਦਰਾਂ ਸਾਲਾਂ ਤੋਂ ਇਸੇ ਨੂੰ ਲੈ ਕੇ ਜਿਹੜਾ ਹੈ ਚਰਚਾ ਕਰ ਰਹੀ ਹੈ ਤੇ ਹੁਣ ਤੁਹਾਨੂੰ ਇਜਲਾਸ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਇਸ ਤੇ ਚਰਚਾ ਕਰਨ ਦੇ ਲਈ ਸਮਾਂ ਚਾਹੀਦਾ ਹੈ। ਤਾਂ ਉਹਨਾਂ ਕਿਹਾ ਕਿ ਕੋਈ ਨਹੀਂ, ਤੁਸੀਂ ਆਪਣੀ ਪੂਰੀ ਤਿਆਰੀ ਕਰਕੇ ਆਓ। ਤਾਂ ਹੁਣ ਦੱਸੇ ਕਿ ਅੱਜ ਜੋ ਹੈ ਬੇਅਦਬੀ ਦੇ ਇਸ ਮੁੱਦੇ ਤੇ, ਬੇਅਦਬੀ ਦੇ ਇਸ ਬਿੱਲ ਤੇ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਬੇਅਦਬੀ ਕਰਦਾ ਹੈ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਿਹੜਾ ਹੈ ਬੇਅਦਬੀ ਕਰਦਾ ਹੈ, ਤਾਂ ਉਸ ਨੂੰ ਜੋ ਹੈ ਵੱਧ ਤੋਂ ਵੱਧ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਹੋਵੇਗੀ। ਤਾਂ ਦੱਸੇ ਕਿ ਇਸ ਨੂੰ ਲੈ ਕੇ ਬਿੱਲ ਜੋ ਪੇਸ਼ ਕੀਤਾ ਗਿਆ ਤਾਂ ਹੁਣ ਅੱਜ ਉਸ ਤੇ ਚਰਚਾ ਹੋਣੀ ਹੈ ਵਿਧਾਨ ਸਭਾ ਦੇ ਵਿੱਚ। ਸੋ ਇੱਥੇ ਜੋ ਹੈ ਮਾਹੌਲ ਕਾਫੀ ਅੱਜ ਗਰਮਾ ਸਕਦਾ ਹੈ, ਕਿਉਂਕਿ ਵਿਰੋਧੀ ਜੋ ਹੈ ਇੱਥੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਦੱਸ ਕਿ ਇੱਥੇ ਲੀਡਰ ਜਿਹੜੇ ਨੇ ਉਹ ਆਮੋ ਸਾਹਮਣੇ ਹੁੰਦੇ ਹੋਏ ਜ਼ਰੂਰ ਨਜ਼ਰ ਆ ਸਕਦੇ ਨੇ। ਸੋ ਅੱਜ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਦੱਸੀਏ ਕਿ ਚੌਥਾ ਤੇ ਆਖਰੀ ਦਿਨ ਹੈ। ਦੋ ਦਿਨਾਂ ਦੇ ਲਈ ਇਸ ਸੈਸ਼ਨ ਨੂੰ ਵਧਾ ਦਿੱਤਾ ਗਿਆ ਸੀਗਾ। ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜੋ ਵਿਰੋਧੀ ਮੰਗ ਕਰ ਰਹੇ ਨੇ ਕਿ ਜਿਹੜੇ ਬਿੱਲ ਪੇਸ਼ ਕੀਤੇ ਜਾਣੇ ਨੇ ਉਸ ਤੇ ਚਰਚਾ ਹੋਣੀ ਚਾਹੀਦੀ ਹੈ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੱਸੇ ਕਿ ਸਰਕਾਰ ਦੇ ਵੱਲੋਂ ਸੈਸ਼ਨ ਨੂੰ ਦੋ ਦਿਨ ਵਧਾ ਦਿੱਤਾ ਗਿਆ ਸੀ, ਮਿਆਦ ਵਧਾ ਦਿੱਤੀ ਗਈ ਸੀ ਤੇ ਹੁਣ ਉਹੀ ਦੋ ਦਿਨ ਜਿਹੜੇ ਦੱਸੇ ਕਿ ਅੱਜ ਖਤਮ ਹੋ ਰਹੇ ਨੇ। ਪੰਦਰਾਂ ਜੁਲਾਈ ਨੂੰ ਅੱਜ ਚੌਥਾ ਤੇ ਆਖਰੀ ਦਿਨ ਹੈ ਇਸ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਤੇ ਅੱਜ ਬੇਅਦਬੀ ਤੇ ਜੋ ਬਿੱਲ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਬੇਅਦਬੀ ਕਰਨ ਵਾਲਿਆਂ ਖਿਲਾਫ ਜੋ ਸਖਤਾਈ ਵਰਤੀ ਜਾ ਰਹੀ ਹੈ, ਉਸ ਨੂੰ ਲੈ ਕੇ ਬਿੱਲ ਅੱਜ ਦੱਸੇ ਕਿ ਪਾਸ ਹੋਵੇਗਾ। ਉਸ ਤੋਂ ਪਹਿਲਾਂ ਚਰਚਾ ਹੋਵੇਗੀ ਤੇ ਚਰਚਾ ਦੌਰਾਨ ਜੋ ਹੈ ਵੱਡੇ ਹੰਗਾਮੇ ਹੋਣ ਦੇ ਅੱਜ ਆਸਾਰ ਜੋ ਹੈ ਉਹ ਜਤਾਏ ਜਾ ਰਹੇ ਨੇ। ਕਈ ਲੀਡਰ ਜੋ ਹੈ ਆਹਮੋ ਸਾਹਮਣੇ ਹੋ ਸਕਦੇ ਨੇ। ਸੋ ਦੇਖਣਯੋਗ ਹੋਵੇਗਾ ਕਿ ਅੱਜ ਦੇ ਇਸ ਵਿਸ਼ੇਸ਼ ਇਜਲਾਸ ਦੇ ਆਖਰੀ ਦਿਨ ਕੀ ਕੁਝ ਹੰਗਾਮੇ ਹੁੰਦੇ ਨੇ, ਕਿਉਂਕਿ ਬੇਅਦਬੀ ਨੂੰ ਲੈ ਕੇ ਦੱਸੇ ਕਿ ਜੋ ਬਿੱਲ ਪੇਸ਼ ਕੀਤਾ ਗਿਆ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ, ਤਾਂ ਉਹ ਕਹਿੰਦੇ ਨੇ ਕਿ ਇਸ ਉੱਤੇ ਕੋਈ ਵਿਰੋਧ ਕਰਨਾ ਤਾਂ ਹੋ ਹੀ ਨਹੀਂ ਸਕਦਾ, ਤਾਂ ਇਸ ਨੂੰ ਜਿਹੜਾ ਹੈ ਹੋਰ ਤੁਸੀਂ ਕਿਵੇਂ ਜਿਹੜਾ ਸਲਾਹ ਮਸ਼ਵਰਾ ਦੇ ਸਕਦੇ ਹੋ, ਉਹ ਤੁਸੀਂ ਕੱਲ ਆਪਣੀ ਤਿਆਰੀ ਕਰਕੇ ਆਈਓ। ਕਾਂਗਰਸੀਆਂ ਨੂੰ ਜੋ ਇਹ ਗੱਲ ਆਖੀ ਗਈ ਸੀਗੀ। ਸੋ ਹੁਣ ਦੇਖਣਾ ਹੋਵੇਗਾ ਕਿ ਅੱਜ ਵਿਰੋਧੀ ਧਿਰ ਜੋ ਹੈ ਕੀ ਕੁਝ ਟਿੱਪਣੀਆਂ ਕਰਦਾ ਹੈ ਇਸ ਬਿੱਲ ਨੂੰ ਲੈ ਕੇ, ਜਾਂ ਫਿਰ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਰਵੱਈਆ ਰਹਿੰਦਾ ਹੈ ਤੇ ਹੋਰ ਕਿਹੜੇ ਮੁੱਦਿਆਂ ਤੇ ਅੱਜ ਬਹਿਸ ਹੁੰਦੀ ਹੈ, ਉਹ ਵੀ ਦੇਖਣਾ ਹੋਵੇਗਾ, ਕਿਉਂਕਿ ਨਸ਼ਿਆਂ ਦਾ ਵੀ ਮੁੱਦਾ ਹੈ, ਉਸ ਤੇ ਵੀ ਵਿਰੋਧੀ ਜੋ ਹੈ ਬਹਿਸ ਕਰਨਾ ਚਾਹੁੰਦੇ ਸੀਗੇ। ਸੋ ਉਹ ਮੁੱਦਾ ਵੀ ਅੱਜ ਭਖਦਾ ਹੈ ਜਾਂ ਫਿਰ ਨਹੀਂ, ਉਹ ਵੀ ਦੇਖਣਯੋਗ ਹੋਵੇਗਾ। ਤੇ ਨਾਲ ਹੀ ਨਾਲ ਦੱਸਦੇ ਕਿ ਹੋਰ ਵੀ ਕਈ ਅਹਿਮ ਮੁੱਦੇ ਨੇ, ਲੈਂਡ ਪੂਲਿੰਗ ਵਰਗੇ ਵੀ ਮੁੱਦੇ ਨੇ ਜਿਨ੍ਹਾਂ ਨੂੰ ਦੱਸਦੇ ਕਿ ਵਿਰੋਧੀਆਂ ਦੇ ਵੱਲੋਂ ਚੁੱਕਿਆ ਗਿਆ ਸੀਗਾ। ਸੋ ਦੇਖਣਯੋਗ ਹੋਵੇਗਾ ਕਿ ਅੱਜ ਇਹਨਾਂ ਤਮਾਮ ਮੁੱਦਿਆਂ ਤੇ ਵਿਧਾਨ ਸਭਾ ਦੇ ਇਸ ਵਿਸ਼ੇਸ਼ ਇਜਲਾਸ ਦੇ ਆਖਰੀ ਦਿਨ ਕੀ ਕੁਝ ਟਿੱਪਣੀਆਂ ਜੋ ਹੈ ਇੱਥੇ ਹੁੰਦੀਆਂ ਨੇ।